ਗੁਜ਼ਾਰਾ ਤਾਂ ਬਹੁਤ ਔਖਾ ਹੋ ਰਿਹਾ ਜੀ।
ਕਿਵੇਂ?
ਮਤਲਬ ਕਿ ਵੀ ਕੰਮ ਵੀ ਆਪਣੇ ਕੋਲ ਉਹਨਾਂ ਕੀ ਆ ਜੀ, ਥੋੜ੍ਹਾ ਹੀ ਆ। ਕੰਮ ਵੀ ਛੇਤੀ ਲੱਭਣ ਜਾਈਦਾ ਪਰ ਲੱਭਦਾ ਨੀਗਾ। ਤੇ ਆ ਹੁਣ ਵੀ ਸਾਈ ਮੁੰਡੇ ਲੱਭ ਕੇ ਆਏ ਸੀਗੇ, ਅੱਜੇ ਹੁਣ ਪੈਸੇ ਕਢਾ ਕੇ ਲਿਆਏ ਸੀਗੇ, GIC ਆਉਣੀ ਮੁੰਡੇ ਦੀ।
ਅੱਛਾ।
ਵੇਖਿਆ ਸਰ $100 ਰਹਿ ਗਿਆ ਖਾਤੇ 'ਚ।
ਅੱਛਾ।
ਰੈਂਟ ਦੇਣਾ ਆ, ਰੈਂਟ ਹੁਣ ਮੰਗ ਕੇ ਦੇਣਾ।
ਠੀਕ ਹੈ।
ਇੱਦਾਂ ਹੀ ਚੱਲ ਰਿਹਾ ਜੀ ਬਸ, ਕਿ ਇਹ ਤੋਂ ਫੜ ਲਈਦੇ ਉਹਨੂੰ ਦੇ ਦੇਈਦੇ, ਉਹ ਤੋਂ ਫੜ ਕੇ ਉਹਨੂੰ ਦੇ ਦੇਈਦੇ ਆ ਪੈਸੇ।
ਤੇ ਇੰਨਾ ਮੁਸ਼ਕਿਲ ਗੁਜ਼ਾਰਾ ਹੁੰਦਾ, ਫਿਰ ਵੀ ਤੁਹਾਡਾ ਕੈਨੇਡਾ ਰਹਿਣ ਨੂੰ ਦਿਲ ਕਰਦਾ?
ਹਾਂਜੀ, ਫਿਰ ਹੁਣ ਆਏ ਆ ਪਰ ਰਹਿਣਾ ਤਾਂ ਪੈਣਾ ਹੀ ਆ ਨਾ ਜੀ, ਪਿੱਛੇ ਵੀ ਨਹੀਂ ਮੁੜ ਸਕਦੇ ਗੇ।
ਜੀ ਜੀ ਜੀ
ਨਾ ਪਿੱਛੇ ਮਰੱਬੇ ਬੋਲਦੇ ਹੀ ਆ ਆਪਣੇ, ਜਿਹੜਾ ਪਿੱਛੇ ਚੱਲ ਜਾਈਏ।
ਬਿਲਕੁਲ, ਹਾਂ।
ਹਾਂਜੀ।
ਅੱਛਾ, ਕਹਿੰਦੇ ਨੇ ਵੀ ਸਟੂਡੈਂਟ ਵਿਚਾਰੇ ਪਰੇਸ਼ਾਨ ਤਾਂ ਹੈਗੇ ਨੇ, ਬੜੀ ਮੁਸ਼ਕਿਲ ਨਾਲ ਗੁਜ਼ਾਰਾ ਕਰਦੇ ਨੇ, ਪਰ ਤੁਹਾਡੇ ਤਾਂ ਸੋਨੇ ਦੀਆਂ ਨੱਥੀਆਂ ਵੀ ਪਾਈਆਂ ਹੋਈਆਂ।
ਇਹ ਮੇਰਾ ਵੱਡਾ ਭਾਈ ਇੰਗਲੈਂਡ ਆ ਨਾ ਜੀ, ਉਹ ਤੋਂ ਮੰਗਾ ਕੇ ਪਾਈਆਂ, ਨਹੀਂ ਤਾਂ ਮੇਰੇ ਕੋਲ ਤਾਂ ਕੁਝ ਵੀ ਨਹੀਂ ਸੀ ਪਾਉਣ ਨੂੰ। ਉਹਦੇ ਕਰਕੇ ਮੈਂ ਇੱਥੇ ਬੈਠਾ ਆ, ਨਹੀਂ ਤਾਂ ਹੁਣ ਨੂੰ ਤਾਂ ਵਾਪਸ ਮੁੜ ਜਾਣਾ ਸੀਗਾ ਜਿਹੜੇ ਜਿਹੇ ਹਾਲਾਤ ਆ ਜੀ।
ਠੀਕ ਹੈ। ਅੱਛਾ।
ਨਹੀਂ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਵੇਂ ਕਹਾਂ ਤਾਂ ਕੰਮ ਬਹੁਤ ਘੱਟ ਚੁੱਕਿਆ ਹੈਗਾ, ਬਹੁਤ ਸਟੂਡੈਂਟ ਆ ਚੁੱਕੇ ਨੇ। ਸੋ ਜਿਵੇਂ ਵੀ ਨਵੇਂ ਸਟੂਡੈਂਟ ਆ ਰਹੇ ਨੇ, ਉਹਨਾਂ ਨੂੰ ਬਹੁਤ ਔਖਾ ਹੋ ਰਿਹਾ ਹੈਗਾ। ਐਜ਼ ਕੰਪੇਅਰ ਟੂ ਜੇ ਕਹੀਏ, ਜਿਹੜਾ ਇਮੀਗ੍ਰੇਸ਼ਨ ਦੇ ਨਵੇਂ ਰੂਲ ਆ, 20,000 ਉਹ GIC ਕਿਹਾ ਗਿਆ, ਇਹਨਾਂ ਨੇ ਬਹੁਤ ਜ਼ਿਆਦਾ ਕਹੀ ਆ। ਅਤੇ ਉਹਦੇ ਹਿਸਾਬ ਨਾਲ ਜੇ ਜਵਾਕ ਆਉਂਦੇ ਤਾਂ ਬਹੁਤ ਜ਼ਿਆਦਾ ਪੈਸੇ ਲਾ ਕੇ ਆਉਂਦੇ ਅਤੇ ਬਹੁਤ ਡਿਫੀਕਲਟੀਜ਼ ਨੂੰ ਫੇਸ ਕਰਦੇ ਨੇ ਇੱਥੇ ਆ ਕੇ ਵੀ, ਕਿਉਂਕਿ ਕੰਮ ਨਹੀਂ ਮਿਲਦਾ ਤਾਂ ਫੀਸਾਂ ਵੀ ਭਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਅਤੇ ਨਾਲ ਦੀ ਨਾਲ ਇਹਨਾਂ ਨੇ ਅੱਜ ਕੱਲ੍ਹ ਕੋਰਸ ਵੀ ਬਹੁਤ ਘਟਾ ਤੇ ਨੇ ਅਤੇ ਮਿਨੀਮਮ ਮਤਲਬ ਕਾਲਜਿਸ ਵੀ ਬਹੁਤ ਥੋੜ੍ਹੇ ਰਹਿ ਚੁੱਕੇ ਨੇ ਹੈ ਨਾ ਕਰਨ ਵਾਸਤੇ। ਅਤੇ ਇਹਨਾਂ ਨੂੰ ਉਸ ਹਿਸਾਬ ਨਾਲ ਵੀ ਸਟੂਡੈਂਟ ਘੱਟ ਬੁਲਾਉਣੇ ਚਾਹੀਦੇ ਅੱਜ ਕੱਲ੍ਹ, ਤਾਂ ਉਸ ਹਿਸਾਬ ਨਾਲ ਪ੍ਰੋਬਲਮ ਬਹੁਤ ਆ ਚੁੱਕੀ ਆ।
ਤੁਹਾਡੇ ਸਾਰਿਆਂ ਕੋਲ ਕੰਮ ਕਾਰ ਹੈਗੇ ਆ?
ਹਾਂਜੀ, ਮੇਰੇ ਕੋਲ ਹੈਗਾ, ਕਿਉਂਕਿ ਮੈਨੂੰ 2 ਸਾਲ ਹੋ ਚੁੱਕੇ ਨੇ ਇੱਥੇ ਆਏ ਨੂੰ। ਜਿਹੜੇ 2 ਸਾਲ ਦੇ ਆਸ-ਪਾਸ ਪਹਿਲਾਂ ਆਏ ਸੀ, ਉਹਨਾਂ ਨੂੰ ਕੰਮ ਮਿਲਦੇ ਨੇ, ਪਰ ਹੁਣ ਦੇ ਜਵਾਕਾਂ ਨੂੰ ਕੰਮ ਨਹੀਂ ਮਿਲ ਰਹੇ।
ਜਿਹੜੇ ਹੁਣ ਦੇ ਜਵਾਕ ਆ ਰਹੇ, ਉਹਨਾਂ ਨੂੰ ਕੰਮ ਨਹੀਂ ਮਿਲ ਰਹੇ।
ਅੱਛਾ।
ਹਾਂਜੀ, ਉਹ ਥੋੜ੍ਹਾ ਜਿਹਾ ਔਖਾ ਹੋਇਆ ਪਿਆ ਉਹਨਾਂ ਦਾ, ਪਰ ਸਾਨੂੰ ਮਿਲੇ ਪਿਆ, ਸਾਨੂੰ 2-2.5 ਸਾਲ ਹੋ ਗਏ ਜਿੱਦਾਂ ਆਇਆਂ ਨੂੰ।
ਤੁਹਾਡੇ ਹਿਸਾਬ ਨਾਲ ਤੁਹਾਨੂੰ ਲੱਗਦਾ ਵੀ ਜਿਹੜੀ ਸਟੂਡੈਂਟਾਂ ਦੀ ਹਾਲਤ ਹੋ ਰਹੀ ਹੈ, ਕਾਸਟ ਆਫ ਲਿਵਿੰਗ ਇੰਨੀ ਜ਼ਿਆਦਾ ਹੋ ਚੁੱਕੀ ਹੈ, ਇਹ ਕ੍ਰਾਈਸਿਸ ਦੇ ਵਿੱਚ ਨੇ, ਤਾਂ ਇੱਥੇ ਰਹਿਣ ਨਾਲੋਂ ਇੰਡੀਆ ਵਾਪਸ ਚਲੇ ਜਾਣਾ ਚਾਹੀਦਾ?
ਦੇਖੋ ਜੀ, ਹਰ ਬੰਦਾ ਘਰੋਂ ਇੱਕ ਹੀ ਸੁਪਨਾ ਸਜਾ ਕੇ ਆਉਂਦਾ ਵੀ ਇੱਥੇ ਆ ਕੇ ਅਸੀਂ ਆਪਦੀ ਲਾਈਫ ਸੈੱਟ ਕਰੀਏ, ਇੱਕ ਵਧੀਆ ਘਰ ਹੋਵੇ, ਨਾਈਸ ਫੈਮਿਲੀ ਬਣੇ, ਸਾਰਾ ਕੁਝ। ਹਰ ਬੰਦਾ ਇਹੀ ਸੋਚ ਕੇ ਆਉਂਦਾ। ਉਹਨਾਂ ਦੇ ਵੀ ਇਹੀ ਸੁਪਨੇ ਆ, ਸਾਡੇ ਵੀ ਇਹੀ ਸੁਪਨੇ ਆ, ਹੈ ਨਾ। ਹਰ ਬੰਦਾ ਇੱਥੇ ਪੂਰਾ ਕਰਨਾ ਚਾਹੁੰਦਾ ਆ, ਬਸ ਉਹ ਆਉਂਦੇ ਆ। ਪਰ ਹੁਣ ਜਿਹੋ ਜਿਹੇ ਇੱਥੋਂ ਦੇ ਹਾਲਾਤ ਹੋਏ ਪਏ ਆ, ਹੈ ਨਾ, ਜਿਹੋ ਜਿਹਾ ਲੋਕਾਂ ਦਾ ਬਿਹੇਵੀਅਰ ਹੋਇਆ ਪਿਆ, ਬਹੁਤ ਰੁੱਖੇ ਲੋਕ ਆ ਇੱਥੇ, ਹੈ ਨਾ। ਆਪਾਂ ਇਹ ਚੀਜ਼ ਮੰਨਦੇ ਹਾਂ, ਹੈ ਨਾ। ਆਪਾਂ ਇੱਕ ਇਹੋ ਜਿਹੇ ਕਲਚਰ 'ਚੋਂ ਉੱਠ ਕੇ ਆਏ ਹਾਂ ਜਿੱਥੇ ਆਪਾਂ ਬਹੁਤ ਹੀ ਮਿਲਣਸਾਰ ਰਹਿੰਦੇ ਹਾਂ ਉਹਨਾਂ, ਹੈ ਨਾ, ਵੀ ਆਪਾਂ ਨੂੰ ਉਹ ਕੇਅਰ ਮਿਲਦੀ ਆ, ਉਹ ਪਿਆਰ ਮਿਲਦਾ। ਇੱਥੇ ਉਹ ਚੀਜ਼ਾਂ ਨਹੀਂ ਮਿਲਦੀਆਂ, ਹੈ ਨਾ। ਪਰ ਆਪਾਂ ਤਾਂ ਵੀ ਘਰ ਛੱਡ ਕੇ ਆਉਂਦੇ ਕਿਉਂਕਿ ਆਪਾਂ ਸਕਸੈਸਫੁਲ ਹੋ ਸਕੀਏ ਇੱਥੇ ਆ ਕੇ। ਸੋ ਮੁੜਨਾ ਤਾਂ ਨਹੀਂ ਚਾਹੀਦਾ, ਹੈ ਨਾ, ਵੀ ਡਟ ਕੇ ਕੰਮ ਕਰਨਾ ਚਾਹੀਦਾ। ਜਿਹੜਾ ਬੰਦਾ ਮਿਹਨਤ ਕਰਦਾ ਜੀ, ਰੱਬ ਵੀ ਉਹਦਾ ਹੀ ਸਾਥ ਦਿੰਦਾ। ਸੋ ਮਿਹਨਤ ਕਰਨੀ ਚਾਹੀਦੀ ਆ, ਮੁੜਨਾ ਨਹੀਂ ਚਾਹੀਦਾ।
ਜਦੋਂ ਵੀ ਕੋਈ ਇੱਥੇ ਲੜਾਈ ਝਗੜਾ ਹੋ ਜਾਵੇ, ਕੋਈ ਹੁੱਲੜਬਾਜ਼ੀ ਹੋ ਜਾਵੇ, ਤਾਂ ਹਮੇਸ਼ਾ ਕੌਮਾਂਤਰੀ ਜਿਹੜੇ ਇੰਟਰਨੈਸ਼ਨਲ Students ਆ, ਉਹਨਾਂ ਦਾ ਹੀ ਨਾਮ ਆਉਂਦਾ ਹੈ। ਤੇ ਤੁਸੀਂ ਕਿਵੇਂ ਦਾ ਮਹਿਸੂਸ ਕਰਦੇ ਹੋ? ਤੁਸੀਂ ਵੀ ਆਏ ਤਾਂ ਸਟੂਡੈਂਟ ਹੀ ਸੀਗੇ।
ਮੈਂ ਜੇ ਇੱਦਾਂ ਕਹਾਂ ਤਾਂ ਸਟੂਡੈਂਟਾਂ ਕੋਲ ਟਾਈਮ ਨਹੀਂ ਹੈਗਾ ਜੀ। ਪਹਿਲਾਂ ਸਟੱਡੀ ਆ, ਉਹ ਤੋਂ ਬਾਅਦ ਕੰਮ ਆ। ਜੇ ਉਹ ਤੋਂ ਬਾਅਦ ਰੈਸਟ ਲੈਣੀ ਆ ਬੰਦੇ ਨੇ ਤਾਂ ਲੈਣੀ ਆ, ਨਹੀਂ ਤਾਂ ਗੁਰਦੁਆਰੇ ਆਉਣਾ ਹੁੰਦਾ ਬੰਦੇ ਨੇ, ਆਪਦੀ ਆਉਣਾ, ਉਹ ਫੈਮਿਲੀ ਨਾਲ ਵੀ ਗੱਲ ਕਰਨੀ ਆ, ਟਾਈਮ ਬਹੁਤ ਘੱਟ ਹੁੰਦਾ ਗਾ। ਖਾਣ ਪੀਣ ਨੂੰ ਵੀ ਅਸੀਂ ਆਪ ਬਣਾਉਣਾ ਨਾ, ਕਈ ਵਾਰ ਟਿਫਨ ਨਹੀਂ ਵੀ ਵਧੀਆ ਲੱਗਦਾ, ਆਪ ਬਣਾਉਂਦੇ ਹਾਂ, ਟਾਈਮ ਬਹੁਤ ਜਾਂਦਾ ਜੀ। ਉਹੀ ਲੱਗਦਾ ਕਿ ਸਟੂਡੈਂਟ ਆ ਕੇ ਗੰਦ ਪਾ ਜਾਂਦਾ, ਹੁੱਲੜਬਾਜ਼ੀ ਕਰ ਜਾਂਦਾ। ਨਹੀਂ, ਜਿਹੜੇ ਅੱਜ ਕੱਲ੍ਹ ਦੇ ਸਟੂਡੈਂਟ ਨਹੀਂ ਹੈਗੇ ਜੀ, ਜਿਹੜੇ ਵਰਕ ਪਰਮਿਟ 'ਤੇ ਬੰਦੇ ਆਉਂਦੇ ਆ ਜਾਂ ਫਿਰ ਕਹਿ ਲਓ PR ਹੋ ਚੁੱਕੇ ਨੇ, ਹੁਣ ਉਹ ਖੁੱਲ੍ਹੇ ਨੇ, ਉਹਨਾਂ ਕੋਲ ਟਾਈਮ ਵਾਧੂ ਆ, ਕੈਸ਼ ਹੁੰਦਾ, ਮਨੀ ਹੁੰਦੀ ਉਹਨਾਂ ਕੋਲ, ਕੰਮ ਵੀ ਹੁੰਦਾ ਉਹਨਾਂ ਕੋਲ ਵਧੀਆ। ਹੁਣ ਉਹ ਵਿਹਲੇ ਨੇ ਜੀ, ਉਹ ਕਰ ਸਕਦੇ ਨੇ। ਮੈਂ ਜੀ ਇੱਦਾਂ ਕਹਿ ਨਹੀਂ ਸਕਦਾ ਕਿ ਸਟੂਡੈਂਟ ਹੀ ਕਰਦੇ ਨੇ ਸਾਰੇ ਇੰਟਰਨੈਸ਼ਨਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।